ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਗੇ। ਇੱਕ ਮਿੰਟ, ਗਲਤ ਨਾ ਸਮਝ ਲਿਓ, ਮੈਂ ਕੋਈ ਕੁਕਿੰਗ ਦੀ ਰੈਸਿਪੀ ਨਹੀਂ ਬਣਾਉਣ ਲੱਗਾ, ਮੈਂ ਦੱਸਣ ਲੱਗਾ। ਮੈਂ ਅੱਜ ਮੀਂਹ ਬਹੁਤ ਪੈਂਦਾ ਸੀਗਾ ਤੇ ਅੱਜ ਬਾਹਰ ਜਾਣ ਨੂੰ ਦਿਲ ਨਹੀਂ ਕੀਤਾ, ਬੜੀ ਚਿੱਕੜ ਜਿਹਾ ਬੜਾ ਹੋਇਆ ਸੀਗਾ ਤੇ ਗੇੜੀ ਲਾ ਕੇ ਆ ਗਿਆ ਮੈਂ ਘੁੰਮ ਕੇ। ਤੇ ਅੱਜ ਮੈਂ ਕਿਹਾ ਇੱਕ ਪਕੌੜੇ ਬਣਾਈ ਜਾਣ, ਤੇ ਅੱਜ ਫਿਰ ਪਕੌੜਿਆਂ ਦੇ ਬਲੌਗ ਬਣਾ ਦਿਆਂਗੇ। ਮੈਂ ਤਾਂ ਪਹਿਲਾਂ ਦੱਸਿਆ, ਮੈਂ ਕਈਆਂ ਨੇ ਕਹਿਣ ਲੱਗ ਪੈਣਾ ਵੀ ਇਹ ਪਾਇਆ ਹੈ ਨਾ ਆਪਾਂ ਐਪਲ ਪਾਇਆ ਹੈ ਨਾ, ਲੋਕਾਂ ਨੇ ਪਤਾ ਕੀ ਕਹਿਣਾ, ਸ਼ਾਇਦ ਹਰਪਾਲ ਹੁਣ ਕੁਕਿੰਗ ਕਰਨ ਲੱਗ ਪਿਆ। ਪਰ ਨਹੀਂ, ਇਦਾਂ ਦਾ ਮੇਰਾ ਕੋਈ ਵਿਚਾਰ ਨਹੀਂ ਹੈਗਾ, ਬਟ ਕਿਤੇ ਕਿਤੇ ਪਕੌੜੇ ਕੱਢ ਲਈਦੇ ਤੇ ਅੱਜ ਔਨ ਕੈਮਰਾ ਕੱਢਾਂਗੇ। ਗੋਭੀ ਵੀ ਕੱਟ ਲਈ ਆ, ਆਲੂ ਵੀ ਆ, ਆਲੂ ਕੱਚੇ ਵੀ ਆ ਤੇ ਉਬਲਿਓ ਵੀ ਆ, ਟਿੱਕੀਆਂ ਵੀ ਬਣੂਗੀਆਂ, ਬ੍ਰੈਡ ਵਾਲੇ ਵੀ ਬਣਨਗੇ, ਪਨੀਰ ਵਾਲੇ ਵੀ ਬਣਨਗੇ, ਪਾਲਕ ਵਾਲੇ ਵੀ ਬਣਨਗੇ ਤੇ ਮੇਥੀ ਵਾਲੇ ਵੀ। ਜਿਹਨੇ ਜਿਹਨੇ ਖਾਣਾ ਕੱਢੋ ਤੇ ਖਾਓ। ਧਨੀਆ ਧੋ ਲਿਆ ਤੇ ਨਾਲ ਪਾਲਕ, ਪਾਲਕ ਦੇ ਨਾਲ ਮੇਥੀ, ਤੇ ਧੋ ਹੋ ਗਈ ਇਹ ਵੀ, ਤੇ ਹੁਣ ਕੱਟਾਂਗੇ ਇਹਨੂੰ। ਤੇ ਸਾਡਾ ਧਨੀਆ ਰਹਿ ਗਿਆ ਸੀ ਕੱਟਣ ਨੂੰ, ਤੇ ਧਨੀਆ ਕੱਟ ਕੇ ਤੇ ਲਿਆਓ ਪਾਲਕ ਤੋਂ, ਪਾਲਕ ਵੀ ਕੱਟ ਲਈਏ। ਲਓ ਤਾਂ ਦੇਖੋ ਤਾਂ ਕੱਟ ਹੁੰਦਾ ਹਲਵਾਈਆਂ ਵਾਂਗੂ ਕਿ ਨਹੀਂ? ਹਲਵਾਈ ਵੀ ਇਦਾਂ ਕੱਟਦੇ ਹੁੰਦੇ ਆ। ਲਓ ਜੀ, ਕਟਿੰਗ ਬੋਰਡ ਦੇ ਉੱਤੇ ਆਪਾਂ ਧਨੀਆ ਦਿੱਤਾ ਕੱਟ। ਇਹਨੂੰ ਹੋਰ ਬਰੀਕ ਕਰਨਾ ਤੇ ਇਹਨੂੰ ਇੱਕ ਵਾਰੀ ਫਿਰ ਇਦਾਂ ਲਾ ਲਓ ਤਹਿ ਇਹਦੀ, ਤੇ ਤਹਿ ਲਾ ਕੇ ਤੇ ਫੇਰ ਦੋ ਉੱਤੇ ਕਰਦ। ਪਤਲਾ ਪਤਲਾ ਹੋ ਗਿਆ, ਐਨ ਬਰੀਕ ਹੋ ਗਿਆ ਇਹ। ਤੇ ਇਹਨੂੰ ਚੱਕ ਕੇ ਪਾ ਦਿਓ ਹੁਣ ਗੋਭੀ ਕੱਟੀ ਉਹਦੇ ਵਿੱਚ, ਤੇ ਨਾਲ ਪਾ ਦਈਏ ਅਦਰਕ, ਲਸਣ ਤੇ ਗੰਢੇ, ਪਿਆਜ਼। ਹੁਣ ਰਹਿ ਗਿਆ ਸਾਡਾ ਪਾਲਕ, ਰਹਿ ਗਈ ਆ। ਆਹ ਪਾਲਕ ਫੜਾਓ ਮਾੜੀ ਜਿਹੀ, ਲਿਆਓ ਚੀਰਨੀ ਪਾਲਕ ਦੀ, ਤੇ ਕੱਟ ਕੇ ਤਾਂ ਪਾਈਏ ਵਿੱਚ ਇਹਦੇ। ਲਿਆਓ ਜੀ, ਲਿਆਓ। ਲਓ ਜੀ ਪਾਲਕ ਆ ਲਓ। ਆਵਾਜ਼ ਸੁਣੋ, ਆਵਾਜ਼ ਕਟਿੰਗ ਦੀ ਆਵਾਜ਼ ਲਾਗੇ ਕਰੋ ਜਰਾ। ਇਹ ਆ ਦੇ, ਆ ਦੇ। ਪਾਲਕ ਵੀ ਪਾਤੀ ਚੱਕ ਕੇ ਵਿੱਚ, ਤੇ ਪਾਲਕ ਸਾਤੋਂ ਥੋੜੀ ਜਿਹੀ ਮੋਟੀ ਕੱਟ ਹੋ ਗਈ, ਤੇ ਪਾਲਕ ਥੋੜਾ ਪਾਣੀ ਜ਼ਿਆਦਾ ਪੀਂਦੀ ਕਰਕੇ ਨਾ ਥੋੜੀ ਜਿਹੀ ਬਰੀਕ ਕੀਤੀ ਜਾਊਗੀ, ਤੇ ਥੋੜੀ ਹੋਰ ਬਰੀਕ ਕਰ ਲੈਂਦੇ। ਏਡੀ ਕਿਹੜੀ ਗੱਲ ਆ, ਹੱਸਣ ਵਾਲੀ ਕਿਹੜੀ ਗੱਲ ਆ, ਇੰਨਾ ਕੁ ਚੱਲਦਾ ਯਾਰ।
ਤੇਲ ਪੀਂਦੀ, ਪਾਣੀ ਨੀ।
ਹਾਂ,
ਪਾਣੀ ਨੀ, ਤੇਲ ਪੀਂਦੀ ਆ।
ਨਹੀਂ, ਪਾਣੀ ਵੀ ਪੀਂਦੀ ਆ, ਪਾਣੀ ਪੀਂਦੀ ਆ। ਲਿਆਓ ਜੀ, ਲਓ ਪਾਲਕ ਦੀ ਚੀਰਨੀ ਇੱਕ ਹੋਰ ਆ ਗਈ ਆ, ਇਹ ਵੀ ਕੱਟੀ ਜਾਊਗੀ।
ਹੁਣ ਵਾਰੀ ਆ ਗਈ ਆ ਮੇਥੀ ਦੀ। ਪਕੌੜੇ ਖਾਣੇ ਸੌਖੇ ਆ, ਜਿਹੜਾ ਉਹ 'ਚ ਮਟੀਰੀਅਲ ਪੈਂਦਾ ਨਾ ਉਹ ਇਕੱਠਾ ਕਰਨਾ ਹੋਵੇ ਪਤਾ ਲੱਗਦਾ ਪਕੌੜੇ ਬਣਦੇ ਕਿੱਦਾਂ ਆ। ਤੇ ਰਹਿ ਗਈ ਸੀ ਮੇਥੀ। ਇਹ ਮੇਥੀ ਮੋਹਰੇ ਮੋਹਰੇ ਲਾ ਲਵਾਂ, ਜਿਹੜੇ ਮੋਹਰੇ ਡੰਡਲ ਜਿਹੇ ਆ,
ਪਾਣੀ ਤਾਂ ਲਾਓ, ਬਰੀਕ ਬਰੀਕ ਕੱਟੋ ਇਹ ਬਰੀਕ।
ਡੰਡਲ ਜਿਹੇ ਲਾ ਲੈਂਦੇ ਆ ਯਾਰ, ਚੰਗੇ ਨਹੀਂ ਲੱਗਣੇ ਨਾ।
ਨਹੀਂ, ਇਹ ਹੋ ਜਾਂਦੇ ਆ ਉਦਾਂ ਤਾਂ ਇਹਦੇ ਵਿੱਚ ਤਾਂ ਕਰਿਆ ਜਾਂਦਾ।
ਚਲੋ ਲਓ, ਬਰੀਕ ਬਰੀਕ ਮੇਥੀ ਵੀ ਬਰੀਕ ਬਰੀਕ ਕੱਟ ਲਈ ਆ। ਹੁਣ ਤਕਰੀਬਨ ਆਪਣਾ ਆਲਮੋਸਟ ਰੈਡੀ ਆ ਨਾ ਸਾਰਾ ਕੁਝ। ਕਰਿਆਟੀ ਕੱਢੋ ਹੁਣ, ਸ਼ੈਫ ਦਾ ਵੀ ਆਉਣਾ ਚਾਹੀਦਾ ਨਾ, ਹਰਪਾਲ ਸਿੰਘ ਭਰਾਵਾ, ਸ਼ੈਫ ਨਾ ਸਮਝ ਲਿਓ। ਇਹ ਤਾਂ ਅੱਜ rainy day ਆ, ਅੱਜ ਇਹ rainy day ਨੇ ਮਜਬੂਰ ਕਰ ਦਿੱਤਾ ਅੱਜ ਪਕੌੜੇ ਬਣਾਉਣ ਨੂੰ। ਮੀਂਹ ਵਾਲੇ ਦਿਨ ਨੇ, ਬੜੇ ਦਿਨਾਂ ਬਾਅਦ ਮੀਂਹ ਪਿਆ ਆ। ਪਹਿਲਾਂ ਕਹਿੰਦੇ ਸੀ ਮੀਂਹ ਪੈਂਦਾ ਨਹੀਂ ਪੈਂਦਾ ਨਹੀਂ, ਹੁਣ ਪੈਣ ਲੱਗਾ ਤੇ ਮੋਹਾਲੀ ਨੂੰ ਵੈਨਕੂਵਰ ਬਣਾਤਾ ਆ, ਟੋਰਾਂਟੋ ਬਣਾਤਾ, ਸਰੀ ਬਣਾਤਾ, ਇੰਨੀ ਸਨੋ ਪੈ ਗਈ ਆ। ਤੇ ਸਾਡੇ ਭੋਗਪੁਰ 'ਚ ਵੀ ਪੈਣ ਲੱਗ ਪੈਣੀ ਜਲਦੀ, ਤੇ ਚੰਡੀਗੜ੍ਹ ਪੈਣ ਲੱਗ ਪਈ ਤਾਂ ਭੋਗਪੁਰ ਚੰਡੀਗੜ੍ਹ ਨਾਲੋਂ ਘੱਟ ਥੋੜੀ ਸਾਡਾ ਫਿਰ। ਲਓ ਜੀ, ਹੁਣ ਆਲੂ ਰਹਿ ਗਏ ਸੀਗੇ, ਆਲੂ ਬਰੀਕ ਬਰੀਕ ਕੱਟੇ ਹੋ ਤੇ ਆਲੂ ਵੀ ਚੱਕ ਕੇ ਪਾਤਾ ਪੂਰੇ ਮੇਰੇ ਵਿੱਚ ਮਟੀਰੀਅਲ ਦੇ ਵਿੱਚ। ਲਓ ਜੀ, ਮੂੰਹ 'ਚ ਪਾਣੀ ਤਾਂ ਮੇਰੇ ਹੁਣੇ ਹੀ ਆਉਣ ਲੱਗ ਪਿਆ। ਵੈਸੇ ਆਉਂਦਾ ਤੁਹਾਡੇ ਵੀ? ਸਾਡੇ ਕੈਮਰੇਮੈਨ ਨੇ ਗਲਾਸ ਇੱਕ ਭਰਤਾ ਪਾਣੀ ਆ ਡੂੰਘਾ ਨਾ ਕਰਮਾ ਥੱਲੇ, ਉਹਦੇ ਮੂੰਹ 'ਚ ਵੀ ਪਾਣੀ ਆਉਂਦਾ ਯਾਰ, ਸਾਰਿਆਂ ਦੇ ਆਉਂਦਾ ਆ। ਆ ਦੇਖੋ ਨਾ, ਆ ਦੇਖੋ ਮਟੀਰੀਅਲ ਬਣਦਾ ਪਿਆ। ਹੁਣ ਇਹਨੂੰ ਮਾੜਾ ਜਿਹਾ ਨਾ ਕਰ ਲਈਏ ਮਿਕਸ। ਲੈ ਮਿਰਚ ਰਹਿ ਗਈ ਪਾਉਣ ਵਾਲੀ ਯਾਰ, ਧਨੀਆ ਵੀ ਰਹਿੰਦਾ ਹਜੇ ਸੁੱਕਾ, ਲਿਆਓ।
ਹਾਂ, ਮਿਰਚ ਕੁੱਟੀ ਗਈ ਹੈ, ਕੀਤੀ ਹੋ ਗਈ ਹੈ, ਮਿਰਚ ਠੀਕ ਹੈ।
ਓਕੇ, ਅੱਛਾ, ਬਾਕੀ ਚੀਜ਼ਾਂ ਤਾਂ ਸਾਰੀਆਂ ਅਸੀਂ ਕਟਿੰਗ ਕਰਕੇ ਪਾ ਲਈਆਂ ਤੇ ਜਿਹੜੀ ਮਿਰਚ ਸੀਗੀ ਉਹ ਪੀਹ ਕੇ ਤੇ ਸੁੱਕਾ ਧਨੀਆ ਕੋਈ ਪਾਉਂਦਾ ਕੋਈ ਨਹੀਂ ਪਾਉਂਦਾ, ਕੋਈ ਪੀਹ ਕੇ ਪਾਉਂਦਾ, ਪਰ ਮੇਰਾ ਇੱਕ ਪਰਸਨਲ ਐਕਸਪੀਰੀਅੰਸ ਆ, ਬਾਕੀ ਆਪੋ ਆਪਣਾ ਟੇਸਟ ਹੁੰਦਾ। ਮੈਂ ਤਾਂ ਖੱਟਾ ਵੀ ਬਣਾਵਾਂ ਤਾਂ ਉਹਦੇ ਵਿੱਚ ਨਾ ਮਾੜਾ ਜਿਹਾ ਦਰੜ ਫਰੜ ਕਰਕੇ ਸੁੱਕਾ ਧਨੀਆ ਬਹੁਤ ਸਵਾਦ ਲੱਗਦਾ ਹੈ। ਪੂਰਾ ਨਹੀਂ ਪੀਹਣਾ, ਦਰੜ ਫਰੜ ਕਰਨਾ। ਹੁਣ ਮੈਂ ਤੁਹਾਨੂੰ ਦੱਸਦਾ ਦਰੜ ਫਰੜ ਹੋਣਾ ਕਿੱਦਾਂ। ਸਾਡਾ ਇੱਕ ਛੋਟਾ ਜਿਹਾ ਉਹ ਸੀਗਾ ਯਾਰ ਕੂੰਡਾ ਘੋਟਣਾ ਛੋਟਾ ਜਿਹਾ, ਇਹ ਸਾਡਾ ਆ ਗਿਆ ਕੂੰਡਾ ਘੋਟਣਾ ਤੇ ਧਨੀਆ ਦਿੱਤਾ ਇਹਦੇ ਵਿੱਚ ਅਸੀਂ ਪਾ। ਆਹ ਲਓ ਲਓ ਜੀ, ਪੀਹ ਹੋ ਗਿਆ। ਅਨਾਰਦਾਨਾ, ਅਨਾਰਦਾਨਾ ਇਹਦੇ ਨਾਲ ਆਊਗੀ ਖਟਾਨ ਤੇ ਟੇਸਟ, ਵੱਖਰਾ ਹੀ ਟੇਸਟ ਆਉਂਦਾ ਹੈ। ਕਈ ਪਾਉਂਦੇ ਕਿ ਨਹੀਂ ਪਾਉਂਦੇ, ਪਰ ਸਾਨੂੰ ਸਵਾਦ ਲੱਗਦਾ, ਅਸੀਂ ਤਾਂ ਪਾਉਣਾ ਆ। ਤੇ ਇੱਕ ਚਮਚਾ ਲੂਣ ਦਾ ਪਾ ਲਓ ਵਿੱਚ ਇਹਦੇ, ਇੱਕ ਨਹੀਂ ਇੱਕ ਹੋਰ ਪਾਓ। ਹਾਂ, ਇਹਦੇ ਨਾਲ ਇਦਾਂ ਹੈ ਵੀ ਪਾਲਕ ਨੇ ਜਿਹੜਾ ਪਾਣੀ ਪੂਣੀ ਛੱਡਣਾ ਨਾ ਉਹ ਛੱਡ ਦਊਗੀ ਤੇ ਲਓ ਜੀ, ਆਪਣਾ ਮਟੀਰੀਅਲ ਰੈਡੀ ਹੋ ਗਿਆ। ਵੈਸੇ ਤਾਂ ਹਲਦੀ ਪਾਓ ਥੋੜੀ ਜਿਹੀ, ਹਲਦੀ ਵੀ ਪਾਓ ਪਾਓ ਨਾ, ਕਲਰ ਦੇ ਦੂਗੇ ਨਾ, ਹਲਦੀ ਕਲਰ ਦੇ ਦਿੰਦੀ ਥੋੜਾ ਜਿਹਾ। ਤੇ ਥੋੜੀ ਜਿਹੀ ਲਾਲ ਮਿਰਚ ਇੱਕ ਰੰਗ ਦੇਣ ਨੂੰ ਨਾ, ਵੈਸੇ ਹੀ ਇੱਕ ਟੇਸਟ ਜਿਹਾ ਆ ਜਾਂਦਾ, ਕਲਰ ਦੇਖ ਕੇ ਵੀ ਇੱਕ ਟੇਸਟ ਆਉਂਦਾ, ਕਲਰ ਦਾ ਟੇਸਟ ਵੀ ਆਉਂਦਾ ਇੱਕ ਨਾ। ਤੇ ਮੈਂ ਪ੍ਰੋਪਰਲੀ ਵੈਸੇ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸੇ ਦਿੱਤੀ ਹੈ ਵੈਸੇ। ਲਓ ਜੀ, ਗੈਸ ਕਰਤਾ ਸਟਾਰਟ ਆਪਾਂ। ਲਓ ਜੀ, ਸਰੋਂ ਦਾ ਤੇਲ ਪੈ ਗਿਆ ਹੈ ਤੇ ਹੁਣ ਇਹਨੂੰ ਕਰਾਂਗੇ ਗਰਮ। ਕੜਾਹੀ ਅਸੀਂ ਛੋਟੀ ਤਾਂ ਰੱਖੀ ਆ ਵੀ ਗੈਸ ਵੀ ਹੌਲੀ ਹੌਲੀ ਚੱਲਦਾ ਠੰਡ ਜ਼ਿਆਦਾ ਹੋਣ ਕਰਕੇ। ਤੇ ਇਹ ਜਿਹੜੀ ਕੜਾਹੀ ਹੈ ਨਾ, ਥੋੜੀ ਬਰੀਕ ਆ, ਪਤਲੀ ਆ, ਹਨਾ, ਤੇ ਇਹਦੇ ਵਿੱਚ ਤੇਲ ਵੀ ਜਲਦੀ ਗਰਮ ਹੋਊਗਾ ਤੇ ਪਕੌੜੇ ਵੀ ਤੇ ਪਕੌੜੇ ਵੀ ਜ਼ਿਆਦਾ ਰੜਨਗੇ ਜਲਦੀ। ਲਓ ਜੀ, ਕਰਿਆਟੀ ਪੈ ਗਈ ਆ ਬੇਸਣ ਬੇਸਣ ਬੇਸਣ, ਤੇ ਇਹਨੂੰ ਜਰਾ ਹੁਣ ਮਿਕਸ ਹੋ ਰਿਹਾ ਮਟੀਰੀਅਲ ਦੇ ਵਿੱਚ। ਤੇ ਇੱਧਰ ਤੇਲ ਵੀ ਹੋ ਗਿਆ ਗਰਮ। ਜੀ ਲਓ ਜੀ, ਪਕੌੜੇ ਬਣ ਕੇ ਰੈਡੀ। ਰੜ ਰੜ ਹੋ ਗਏ, ਰੜ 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 ਰੜ। क्या बात है, क्या बात है! मुंह में पानी आया? ਅਜੇ ਨਹੀਂ ਖਾਣੇ, ਪਹਿਲਾਂ ਹੋਰ ਕੱਢ ਲਈਏ। ਹੋ ਗਿਆ। ਪਹਿਲਾਂ ਪਕੌੜੇ ਥੋੜੇ ਜਿਹੇ ਵੱਡੇ ਹੋ ਗਏ ਸੀਗੇ ਤੇ ਪਕੌੜੇ ਥੋੜੇ ਜਿਹੇ ਛੋਟੇ ਕੱਢਣੇ ਪੈਂਦੇ ਆ, ਕਿਉਂਕਿ ਸਿਆਲ ਆ, ਠੰਡ ਆ, ਠੰਡ ਦੇ ਵਿੱਚ ਵੱਡੇ ਪਕੌੜਿਆਂ ਨੂੰ ਸੇਕ ਘੱਟ ਲੱਗਦਾ ਆ ਤੇ ਛੋਟਿਆਂ ਨੂੰ ਜਲਦੀ ਲੱਗਦਾ ਹੈ ਨਾ। ਲਓ ਜੀ, ਪਕੌੜੇ ਵੀ ਸਾਡੇ ਰੈਡੀ ਹੋਈ ਜਾਂਦੇ ਆ ਤੇ ਨਾਲ ਪੁਦੀਨੇ ਵਾਲੀ ਚਟਨੀ ਵੀ ਬਣ ਗਈ ਆ, ਪੁਦੀਨਾ ਤੇ ਧਨੀਆ, ਤੇ ਨਾਲ ਟਮਾਟੋ ਸੌਸ ਵੀ ਰੈਡੀ ਆ ਤੇ ਮੂਲੀਆਂ ਕੱਦੂਕਸ ਹੋ ਰਹੀਆਂ ਆ। ਤੇ ਫਿਰ ਤੁਹਾਨੂੰ ਪੂਰੇ ਡੈਕੋਰੇਟ ਕਰਕੇ ਇੱਕ ਵਾਰੀ ਦਿਖਾਉਂਦੇ ਆ। ਤੇ ਲਓ ਜੀ, ਆਪਾਂ ਇਹਨੂੰ ਲਾ ਲਿਆ ਆ ਤੇ ਪਕੌੜੇ ਬਣ ਕੇ ਰੈਡੀ ਹੋ ਗਏ ਆ। ਤੇ ਆਜੋ ਤੁਹਾਨੂੰ ਦੱਸਦੇ ਆ ਖਾ ਕੇ ਬਣੇ ਕਿਦਾਂ ਦੇ ਆ। ਲਓ ਜੀ, ਪਕੌੜੇ ਵੀ ਆ ਗਏ ਆ, ਨਾਲ ਮੂਲੀਆਂ ਕੱਦੂਕਸ ਕੀਤੀਆਂ ਹੋਈਆਂ, ਹਰੀ ਚਟਣੀ ਆ ਗਈ ਆ ਪੁਦੀਨੇ ਤੇ ਧਨੀਏ ਦੀ, ਨਾਲ ਟਮਾਟੋ ਸੌਸ ਤੇ ਨਾਲ ਆ ਗਏ ਆ ਕੁੱਲੜ ਚਾਏ, ਕੁੱਲੜ ਵਾਲੀ ਚਾਹ। ਤੇ ਬਾਕੀ ਖਾ ਕੇ ਦੱਸਦੇ ਆ ਟੇਸਟ ਕਿਦਾਂ ਦਾ ਆ। ਖਾ ਕੇ ਦੇਖਦੇ ਆ ਤੇ ਵਾਹ, ਮਜ਼ਾ ਆ ਗਿਆ। ਬਾਕੀ ਇੱਕ ਗੱਲ ਦਾ ਮੈਨੂੰ ਪੱਕੀ ਦਾ ਪਤਾ ਵੀ ਜਿਹੜਾ ਜਿਹੜਾ ਦੇਖੂਗਾ ਵੀਡੀਓ, ਘਰ ਪਕੌੜੇ ਜ਼ਰੂਰ ਬਣਾਊਗਾ। ਤਿੰਨ ਵੱਜ ਗਏ ਆ ਤੇ ਘੰਟੇ ਤੱਕ ਮੈਂ ਅਪਲੋਡ ਕਰ ਦੇਣੀ ਆ ਵੀਡੀਓ।
ਪਰਫੈਕਟ। ਤੇ rainy day ਬਹੁਤ ਵਧੀਆ ਸੈਲੀਬ੍ਰੇਟ ਕਰ ਰਹੇ ਆ ਤੇ ਤੁਸੀਂ ਵੀ ਬਣਾਓ ਤੇ ਖਾਓ। ਮਿਲਦੇ ਆ ਨੈਕਸਟ ਵਲੌਗ 'ਚ।